ਭਾਜੀ, ਇੱਕ ਵਿਚਾਰ ਹੈ, ਇਹ ਸਿੱਖੀ ਦੇ ਫੈਲਾਅ ਨੂੰ ਲੈ ਕੇ ਹਰ ਬੰਦਾ ਚਿੰਤਤ ਹੈ ਤੇ ਫੈਲਾਅ ਲੱਗਦਾ ਉਸ ਰਫ਼ਤਾਰ ਨਾਲ ਨਹੀਂ ਹੋ ਰਿਹਾ ਜਾਂ ਉਹ ਰੁਕ ਗਿਆ। ਇਹਦੇ ਕੀ ਕਾਰਨ ਕੀ ਨੇ?
ਇਹਦਾ ਸਭ ਤੋਂ ਵੱਡਾ ਕਾਰਨ, ਡਾਕਟਰ ਸਾਹਿਬ, ਇਹ ਹੈ ਕਿ ਸਿੱਖੀ ਬਹੁਤ ਔਖੀ ਹੈ। ਸਿੱਖੀ ਨੂੰ ਕਮਾਉਣਾ, ਸਿੱਖੀ ਦੇ ਮਾਰਗ ਤੇ ਚੱਲਣਾ, ਜੋ ਗੁਰੂ ਦੇ ਹੁਕਮ ਨੇ ਉਹ ਬਹੁਤ ਕਠਿਨ ਨੇ, ਕਿਉਂਕਿ ਇਹ ਜੋ ਮਾਰਗ ਹੈ ਕੁਰਬਾਨੀ ਦਾ ਮਾਰਗ ਹੈ। ਇਹਦੇ ਵਿੱਚ ਆਰੇ ਨਾਲ ਵੀ ਚੀਰਿਆ ਜਾ ਸਕਦਾ ਹੈ, ਦੇਗ 'ਚ ਵੀ ਉਬਾਲਿਆ ਜਾ ਸਕਦਾ ਹੈ, ਰੂੰ 'ਚ ਬੰਨ੍ਹ ਕੇ ਵੀ ਸਾੜਿਆ ਜਾ ਸਕਦਾ ਹੈ, ਤੱਤੀ ਤਵੀ 'ਤੇ ਵੀ ਬੈਠਿਆ ਜਾ ਸਕਦਾ ਹੈ। ਸੋ ਇੰਨੇ ਕਠਿਨ ਮਾਰਗ ਤੇ ਚੱਲਣਾ ਬਹੁਤ ਮੁਸ਼ਕਿਲ ਹੈ। ਤੋ ਇਸ ਕਰਕੇ, ਕਿਉਂਕਿ ਗੁਰੂ ਸਾਹਿਬ ਨੇ ਜਿਸ ਵੇਲੇ ਵੀ ਸਾਨੂੰ ਗੁੜ੍ਹਤੀ ਦਿੱਤੀ ਹੈ, ਗੁਰੂ ਨਾਨਕ ਸਾਹਿਬ ਨੇ ਹੀ ਸਭ ਤੋਂ ਪਹਿਲਾ ਜਿਹੜਾ ਸਬਕ ਆਪਾਂ ਨੂੰ ਦਿੱਤਾ ਹੈ ਉਹ ਹੈ ਪ੍ਰੇਮ ਦਾ, ਜਿਹੜਾ ਕਿ ਜੋ ਤੋ ਪ੍ਰੇਮ ਖੇਲਣ ਕਾ ਚਾਉ, ਸਿਰ ਧਰ ਤਲੀ ਗਲੀ ਮੇਰੀ ਆਓ, ਇਤ ਮਾਰਗ ਪੈਰ ਧਰੀਜੈ, ਸਿਰ ਦੀਜੈ ਕਾਣ ਨਾ ਕੀਜੈ। ਸੋ ਇਹ ਜਿਹੜਾ ਮਾਰਗ ਹੈ ਇਹ ਕਿਤਨਾ ਕਠਿਨ ਹੈ ਕਿ ਤਲੀ ਤੇ ਸੀਸ ਧਰ ਕੇ ਤੁਸੀਂ ਗੁਰੂ ਦੀ ਗਲੀ ਦੇ ਵਿੱਚ ਗੁਰੂ ਦੇ ਮਾਰਗ ਤੇ ਚੱਲਣਾ ਹੈ। ਸੋ ਕਿਸੇ ਵੀ ਸੌਖੇ ਮਾਰਗ ਤੇ ਚੱਲਣਾ ਤਾਂ ਕਿਸੇ ਹੋਰ ਚੀਜ਼ ਨੂੰ ਅਪਣਾਉਣਾ ਜਿੱਥੇ ਤੁਹਾਨੂੰ ਸਹੂਲਤਾਂ ਹੀ ਸਹੂਲਤਾਂ ਮਿਲਦੀਆਂ ਹੋਣ, ਉਹ ਠੀਕ ਹੈ, ਉੱਥੇ ਬੰਦਾ ਚੱਲ ਸਕਦਾ, ਉਹਦਾ ਭੇਖ ਵੀ ਧਾਰਨ ਕਰ ਸਕਦਾ। ਪਰ ਇੱਥੇ ਇਕੱਲਾ ਭੇਖ ਨਹੀਂ ਹੈ। ਇੱਥੇ ਭੇਖ ਜੇ ਹੈ ਤਾਂ ਭੇਖ ਦੇ ਨਾਲ ਉਹਦਾ ਅਮਲ ਵੀ ਪੂਰਾ ਜ਼ਰੂਰੀ ਹੈ। ਸੋ ਇਸ ਨੂੰ ਜੋ ਸਿੱਖੀ ਨੂੰ ਅਪਣਾਉਣਾ ਹੈ ਉਹ ਬਹੁਤ ਕਠਿਨ ਹੈ। ਕਠਿਨ ਹੋਣ ਕਰਕੇ ਸਮਰਪਣ, ਕੁਰਬਾਨੀ ਦੇ ਜਿਹੜੇ ਇਹ ਸਾਰੇ ਸਬਕ ਨੇ ਗੁਰੂ ਸਾਹਿਬ ਨੇ ਦਿੱਤੇ ਨੇ, ਉਹਨਾਂ ਦੇ ਉੱਤੇ ਚੱਲਣਾ ਬਹੁਤ ਕਠਿਨ ਹੈ। ਗੁਰੂ ਸਾਹਿਬ ਦੇ ਸਿੱਖਾਂ ਨੇ ਵੀ, ਭਾਈ ਗੁਰਦਾਸ ਸਾਹਿਬ ਨੇ ਵੀ ਇਹ ਗੱਲ ਲਿਖੀ ਹੈ, ਗੁਰਸਿੱਖੀ ਬਾਰੀਕ ਹੈ, ਖੰਡਿਓ ਧਾਰ ਗਲੀ ਅਤਿ ਭੀੜੀ, ਉੱਥੇ ਚੱਲੇ ਨਾ ਪੁਨਹਣਾ, ਚੱਲ ਨਾ ਸਕੈ ਉੱਪਰ ਕੀੜੀ।
ਵਾਹ।
ਸੋ ਇਹ ਇਸ ਤਰ੍ਹਾਂ ਦੀਆਂ ਜਿਹੜੀ ਸ਼ਬਦ ਨੇ ਜੋ ਵੀ ਗੁਰਸਿੱਖਾਂ ਨੇ ਵੀ ਲਿਖੇ ਨੇ, ਉਹਨਾਂ ਨੇ ਇਸੇ ਚੀਜ਼ ਨੂੰ ਦੇਖ ਕੇ ਲਿਖੇ ਨੇ, ਕਿਉਂਕਿ ਉਹਦੇ ਤੇ ਉਹ ਚੱਲੇ ਵੀ ਨੇ, ਸਿੱਖਾਂ ਨੇ ਚੱਲ ਕੇ ਵੀ ਦਿਖਾਇਆ। ਤੇ ਇੱਕ ਸਿੱਖ ਦਾ 1.25 ਲੱਖ ਹੋ ਜਾਣਾ ਇਹ ਕੋਈ ਛੋਟੀ ਗੱਲ ਨਹੀਂ ਹੈ। ਇਸ ਕਰਕੇ ਇੱਕੋ ਹੀ ਸਿੱਖ ਨੂੰ 1.25 ਲੱਖ ਹੋਣ ਦੀ ਜਿਹੜੀ ਪ੍ਰੇਰਨਾ ਹੈ, ਜੋ ਸਬਕ ਹੈ, ਉਹ ਗੁਰੂ ਸਾਹਿਬ ਦਾ ਹੀ ਦਿੱਤਾ ਹੋਇਆ ਹੈ। ਤੇ ਉਹ ਕਿੰਨਾ ਕਠਿਨ ਹੋ ਸਕਦਾ ਹੈ ਕਿ 1.25 ਲੱਖ ਨਾਲ ਇਕੱਲਾ ਮੁਕਾਬਲਾ ਕਰੇ, ਔਰ ਉਹ ਵੀ ਭੁੱਖਣ ਭਾਣਾ। ਇਹ ਨਹੀਂ ਕਿ ਉੱਥੇ ਕੋਈ ਖਾ ਪੀ ਕੇ ਕੋਈ ਰੱਜ ਕੇ ਜਾਏਗਾ, ਕੋਈ ਚੰਗੀ ਖੁਰਾਕ ਖਾਏਗਾ। ਉਹ ਛੋਲਿਆਂ ਦੀ ਮੁੱਠ ਖਾ ਕੇ ਵੀ ਉਹ ਉੱਥੇ ਬਹੁਤ ਵੱਡੇ ਵੱਡੇ ਜੰਗ ਲੜ ਸਕਦਾ ਹੈ।
ਸੋ ਇਸ ਕਰਕੇ ਇਸ ਮਾਰਗ ਨੂੰ ਅਪਣਾਉਣ ਵਾਲੇ ਘੱਟ ਹੀ ਨੇ ਤੇ ਹਮੇਸ਼ਾ ਇੱਦਾਂ ਹੀ ਲੱਗਦਾ ਹੈ ਕਿ ਇਹ ਕੀਮਤੀ ਚੀਜ਼ ਜਿਹੜੀ ਹੈਗੀ ਹੈ, ਹਰ ਬੰਦਾ ਉਹਨੂੰ ਨਹੀਂ ਅਪਣਾ ਸਕਦਾ।